ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਜੀ ਸੁਬੇਗ ਬਾਈ ਕੋਲੇ, ਫੱਗੂ ਪਿੰਡ ਹੈ ਜੀ ਬਾਈ ਦਾ। ਦਿਖਾਉਣੇ ਆ ਜਾਨਵਰ ਤੁਹਾਨੂੰ ਬਾਈ ਦੇ। ਬਈ ਇਹ ਕਿਹੜੇ ਦੀ ਹੈ?
ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਇਹ 70577 ਦੀ ਹੈ।
ਅੱਛਾ, 70577 ਦੀ ਹੈ, ਠੀਕ ਹੈ।
ਇਹਦੀ ਮਾਂ ਦਾ ਆਪਾਂ ਦੁੱਧ ਤੋਂ ਲਈ ਲਾਈ 21 ਕਿਲੋ 866 ਗ੍ਰਾਮ।
ਇਹ ਜਿਹੜੀ ਮੱਝ ਤੂੰ ਪਹਿਲੀ ਵਾਰ ਉਦੋਂ ਲਾਈਵ ਚਵਾਈ ਸੀ, ਉਹਦੀ ਧੀ ਹੈ ਇਹ?
ਉਹਦੀ ਧੀ ਹੈ ਬਈ।
ਠੀਕ ਹੈ, ਹੁਣ ਇਹ ਪਹਿਲੇ ਸੂਏ ਸੂਈ ਹੈ?
ਹਾਂ, ਪਹਿਲੇ ਸੂਏ, ਦੋ ਦੰਦ ਬਈ ਪੂਰੇ ਕਰਕੇ ਪਾਸੇ ਵਾਲੇ ਡੇਗ ਗਈ ਆ, ਹੁਣੀ ਡੇਗੇ ਪਾਸੇ।
ਠੀਕ ਹੈ, ਹਾਂ। ਇਹ ਹੁਣ ਸੂਏ ਕਿੰਨੇ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਬਈ 45 ਦਿਨ, ਮੰਨ ਕੇ 15 ਕਿਲੋ 100 ਗ੍ਰਾਮ ਦੁੱਧ ਨਿੱਟ ਤਿਆਰ ਆ ਹੁਣ ਮੰਨ ਕੇ ਚੱਲ।
15 ਕਿਲੋ 100 ਗ੍ਰਾਮ?
ਹਾਂ।
ਤਿਆਰ ਆ ਦੁੱਧ ਹੁਣ।
ਜਮਾ ਮੌਕੇ ਤੇ।
45 ਦਿਨਾਂ ਦੀ ਸੂਈ ਵੀ ਹੈ।
45 ਦਿਨਾਂ ਦੀ ਸੂਈ ਹੈ।
ਠੀਕ ਹੈ। ਇਹ ਆਪਣੇ ਘਰ ਦੀ ਕੱਟੀ ਆ, ਆਪਾਂ ਆਪ ਸੀਮਨ ਲਿਆ ਕੇ ਲਵਾਇਆ ਸੀਗਾ।
ਸੀਮਨ ਲਾਇਆ ਸੀ ਆਪਣੇ ਹਸਪਤਾਲ ਚੋਂ, ਆਪਣਾ ਹਰਿਆਣੇ 'ਚ ਰਹਿ ਜਾਂਦਾ ਪਿੰਡ।
ਅੱਛਾ, ਤੁਹਾਡੇ ਹਸਪਤਾਲ 'ਚ ਹੀ 70577 ਆਇਆ ਸੀ?
ਹਾਂ, ਉੱਥੋਂ ਲਾਇਆ ਸੀ, ਪੁਰਾਣਾ ਸੀਮਨ ਪਿਆ ਸੀ ਉਦੋਂ।
ਓਕੇ ਓਕੇ ਠੀਕ ਹੈ।
ਉਦੋਂ ਲਾਇਆ ਸੀ।
ਤੇ ਇਹਨੇ ਹੁਣ ਕਿਹੜੇ ਬੱਚਾ ਕੀ ਦਿੱਤਾ ਇਹਨੇ?
ਮਾਂ ਵਾਲੀ ਦੀ ਕੱਟੀ ਦਿੱਤੀ ਹੈ ਬਈ।
ਅੱਛਾ, ਆਹ ਮਾਂ ਵਾਲੀ ਦੀ ਕੱਟੀ ਹੈ।
ਹਾਂ ਹਾਂ।
ਠੀਕ ਹੈ। ਤੇ ਸੁਬੇਗ ਇਹ ਵਾਲੀ?
ਇਹ ਬਈ ਆਪਾਂ ਮੰਨ ਕੇ ਚੱਲ ਪਿਛਲੇ ਗੇੜੇ ਲਈ ਸੀ ਤੋਕੜ।
ਹਾਂ।
ਇਹ ਆਪਾਂ ਮੰਨ ਕੇ ਚੱਲ ਉਦੋਂ ਦੋ ਦੰਦ ਸੀਗੀ।
ਅੱਛਾ।
7 ਮਹੀਨੇ ਦੀ ਸੂਈ ਥੱਲੇ ਆਪਾਂ 15 ਕਿਲੋ ਦੁੱਧ ਤੋਲ ਕੇ ਲਈ ਸੀਗੀ ਤੋਕੜ ਥੱਲੇ ਤੇ।
7 ਮਹੀਨੇ ਦੀ ਸੂਈ ਥੱਲੇ?
ਹਾਂ ਹਾਂ।
ਠੀਕ ਹੈ।
ਤੇ ਇਹ ਰਾਜ ਤੋਂ ਆਈ ਹੈ। ਅੱਛਾ। ਬੱਟੂ ਡੇਅਰੀ ਉਹਦੀ। ਤੇ ਪਿਛਲੇ ਗੇੜੇ ਆਪਣੇ ਕੋਲ ਦੂਜੇ ਸੂਏ ਛੇ ਦੰਦ ਨੇ 20 ਕਿਲੋ 226 ਗ੍ਰਾਮ ਦੁੱਧ ਦਿੱਤਾ।
ਠੀਕ ਹੈ।
ਹਾਂ, ਤੇ ਮਿਲਕ ਬਿਊਟੀ ਚ ਆਈ ਸੀਗੀ ਪੰਜਵੇਂ ਨੰਬਰ ਤੇ ਇਹ ਚਿੜਕ।
ਚਿੜਕ।
ਹਾਂ ਹਾਂ।
ਠੀਕ ਹੈ।
ਹੁਣ ਗੱਭਣ ਕਰਾਈ ਨਹੀਂ, ਹੁਣ ਅੱਗੇ ਕਰਾਵਾਂਗੇ।
ਅੱਛਾ ਅੱਛਾ, ਟਾਈਮ ਸੈੱਟ ਕਰਕੇ ਕਰਾਏਂਗੇ ਗੱਭਣ।
ਗੱਭਣ ਤੇ ਮੇਰਾ ਇਰਾਦਾ ਥੋੜਾ ਜਿਹਾ ਠੰਡੇ ਸੂ। ਦੁੱਧੋਂ ਹਟਦੀ ਨਹੀਂ, ਮੰਨ ਕੇ ਸੀਲ ਬਹੁਤ ਹੈ, ਕਿਵੇਂ ਮਰਜ਼ੀ ਵੀ ਧਾਰਾਂ ਮਾਰੀ ਚਲੇ, ਕੋਈ ਦਿੱਕਤ ਨਹੀਂ ਹੈ। ਉਹ ਸਭ ਮੈਂ।
ਤੇ ਉਹ ਵਾਲੀ?
ਉਹ ਵੀ ਬਾਈ ਮੰਨ ਕੇ ਚੱਲ ਆਪਾਂ ਕਿਸੇ ਲਿਹਾਜੀ ਨੂੰ ਦਵਾਈ ਸੀਗੀ 15 ਕਿਲੋ ਦੁੱਧ ਤੋਲ ਕੇ ਪਹਿਲਾਂ।
ਅੱਛਾ ਅੱਛਾ।
ਤੇ ਉਹ ਵੀ ਆਪਾਂ ਤੋਕੜ ਲਈ ਸੀਗੀ ਸਿਆਲ 'ਚ। ਤੇ ਹੁਣ ਇਹ ਸੂਣ ਵਾਲੀ 2.5 ਕੁ ਮਹੀਨੇ ਰਹਿ ਗਏ ਜੀ। ਇਹਨੇ ਪਹਿਲਾਂ ਨੇ 15 ਕਿਲੋ 300 ਗ੍ਰਾਮ ਦੁੱਧ ਤੋਲ ਕੇ ਲਈ ਸੀ ਆਪਾਂ ਤਿੰਨ ਡੰਗ।
15 ਕਿਲੋ 300 ਗ੍ਰਾਮ ਤਿੰਨ ਡੰਗ ਤੋਲ ਕੇ ਲਈ ਸੀਗੀ।
ਤੋਲ ਕੇ ਲਈ ਸੀ।
ਤੂੰ ਆਵਦੇ ਬੇਲੀ ਨੂੰ ਦਵਾਈ ਸੀ?
ਬੇਲੀ ਨੂੰ ਦਵਾਈ ਸੀ, ਉਹ ਤਾਂ ਹੁਣ ਮੈਂ ਲੈ ਲਈ ਸੀਗੀ।
ਠੀਕ ਹੈ। ਤੁਸੀਂ ਤੋਕੜੀ ਲਈ ਸੀ ਹੁਣ ਇਹ?
ਹਾਂ, ਤੋਕੜੀ ਲਈ ਸੀ, 4-5 ਮਹੀਨੇ ਹੋ ਗਏ ਲਈ ਨੂੰ।
ਅੱਛਾ, ਠੀਕ ਹੈ।
ਉਹ ਮੱਝ ਥੱਲੇ ਬੇਤਾਬ ਦੀ ਕੱਟੀ, ਉਹ ਜਿਹੜੀ ਅੰਦਰ ਖੜੀ ਹੈ।
ਅੱਛਾ, ਇਹ ਬੇਤਾਬ ਦੀ ਕੱਟੀ ਹੈ।
ਇਹ ਹੈਗੇ 6.5 7 ਮਹੀਨਿਆਂ ਦੀ ਹੋਊਗੀ।
ਸੋਹਣੀ ਕੱਟੀ ਹੈ ਨਾ। ਤੇ ਸੁਬੇਗ ਉਹ ਕੀ ਆ ਪਰਲੇ ਪਾਸੇ ਕਿਵੇਂ ਰੱਖੀ ਬੈਠਾ?
ਉਹ ਤਾਂ ਬਸ ਐਂ ਰੱਖ ਲਈ, ਕੋਈ ਛੱਡਦਾ ਸੀਗਾ।
ਅੱਛਾ।
ਹਾਂ, ਇਹ ਗੱਭਣ, ਉਹ ਵੀ ਸੂਣ ਵਾਲੀ ਹੈ।
ਅੱਛਾ, ਇਹ ਵੀ ਸੂਣ ਵਾਲੀ ਹੈ।
ਹਾਂ ਹਾਂ।
ਠੀਕ ਹੈ।
ਤੇ ਮੈਂ ਚੱਲ ਪੰਨੀ ਸਹੀ ਵਿਚਾਰੀ ਖੜੀ।
ਇਹ ਰਾਠੀ ਚ ਆਉਂਦੀ ਹੈ?
ਰਾਠੀ ਹੈ ਮੈਨੂੰ ਲੱਗਦਾ ਬਈ ਸ਼ਾਇਦ।
ਇਹ ਰਾਠੀ ਹੈ ਗੁਰਤੇਜ? ਹਾਂ। ਅੱਛਾ, ਠੀਕ ਹੈ।
ਲਓ ਜੀ, ਆ ਜਰਸੀ ਐ ਸੁਬੇਗ ਕੋਲ ਤੇ ਬਾਈ ਦਾ ਛੋਟਾ ਫਾਰਮ ਤੇ ਵਧੀਆ ਬਾਈ ਕੰਮ ਕਰਦਾ। ਜਿੰਨੇ ਜਾਨਵਰ ਬਾਈ ਦੇ ਫਾਰਮ ਤੇ ਆਏ ਆ, ਸੋਹਣਾ ਦੁੱਧ ਦਿੱਤਾ ਸਾਰੇ ਜਾਨਵਰਾਂ ਨੇ ਤੇ ਵਧੀਆ ਰੇਟ 'ਚ ਸੁਬੇਗ ਤੂੰ ਜਾਨਵਰ ਵੇਚੇ ਜਿਹੜੇ ਲੈ ਕੇ ਆਉਂਦਾ ਸੀ, ਹਨਾ?
ਵੀ ਕਈ ਵਾਰ ਲੈ ਵੀ ਲੈਂਦੇ, ਕੋਈ ਚੰਗਾ ਹੋਵੇ ਵੇਚ ਵੀ ਦਿੰਦੇ ਆਪਾਂ। ਪੁੱਛੋ ਦਿੱਤੇ ਮੁੰਡੇ ਨੇ, ਕੋਈ ਵੀ ਨੰਬਰ ਹੋਵੇ ਆਪਾਂ ਨੰਬਰ ਵੀ ਦੇ ਦਾਂਗੇ। ਤਾਂ 2 ਮਹੀਨੇ ਦੀ ਸੂਣ ਵਾਲੀ ਦਿੱਤੀ ਸੀ, 20 ਕਿਲੋ ਦੁੱਧ ਕਹਿ ਕੇ ਦਿੱਤਾ, 20 ਕਿਲੋ ਹੁਣ ਮੌਕੇ ਤੇ ਦੁੱਧ ਦੇਈ ਜਾਂਦੀ ਉਸ ਬੰਦੇ ਕੋਲ।
ਓਕੇ, ਠੀਕ ਹੈ। ਇਹਦਾ ਤਾਂ ਨਹੀਂ ਕੋਈ ਵਿਚਾਰ?
ਨਹੀਂ, ਇਹਦਾ ਨਹੀਂ ਵਿਚਾਰ ਬਈ ਹੁਣ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ ਸੀਗਾ, ਹਨਾ?
ਪਹਿਲਾਂ ਸੀਗਾ ਬਾਈ, ਰੁਪਈਏ ਵੀ ਲਾਏ ਸੀਗੇ।
ਹਾਂ।
ਘਰ ਦੇ ਕਹਿੰਦੇ ਦੁੱਧ ਹੈ ਨਹੀਂ ਮੌਕੇ ਤੇ ਫਿਰ।
ਠੀਕ ਹੈ, ਤੋਰੀਂ ਮਾੜਾ ਜਿਹਾ। ਹਾਂ। ਲਓ ਜੀ, ਦੇਖੋ। ਅਡਰ ਕੁਆਲਿਟੀ ਬਹੁਤ ਸੋਹਣੀ ਹੈ। ਲਓ ਜੀ, ਬਸ। ਚਲ, ਡਰਦੀ ਹੈ। ਧੰਨਵਾਦ ਜੀ ਸਾਰੇ ਭਰਾਵਾਂ ਦਾ।